ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਆਸਕਰ ਦਾ ਸਭ ਚੜ੍ਹਦੀ ਕਲਾ ਚ ਹੋਵੋਗੇ ਮੈਂ ਵੀ ਚੜ੍ਹਦੀ ਕਲਾ ਦੇ ਵਿੱਚ ਹੀ ਹਾਂ ਤੇ ਮੈਂ ਇੱਕ ਆਡੀਓ ਸ਼ੇਅਰ ਕਰਨਾ ਚਾਹੁੰਦਾ ਤੁਹਾਡੇ ਸਾਰੇ ਸੰਗਤ ਦੇ ਨਾਲ ਉਹ ਆਡੀਓ ਮੇਰੀ ਤੇ ਬਾਬੇ ਜੋਨੀ ਦੀ ਦੋਨਾਂ ਦੀ ਆ ਤੇ ਬਾਬੇ ਜੋਨੀ ਦਾ ਮੈਨੂੰ ਫੋਨ ਆਇਆ ਸੀ ਤੇ ਮੈਂ ਇਹ ਰਿਕਾਰਡ ਕੀਤਾ ਪਿਆ ਇਹਨਾਂ ਨੂੰ ਕਹਿੰਦੇ ਨੂੰ ਵੀ ਮੈਂ ਹੁਣ ਕੱਲ ਵੀ ਪਰਸੋਂ ਵੀ ਇਹਨਾਂ ਨੂੰ ਕਹਿਆ ਸੀ 24 ਘੰਟੇ ਦਿੱਤੇ ਵੀ ਬਾਬਾ ਜੋਨੀ ਤੇਰੇ ਨਾਲ ਕੋਈ ਰੌਲਾ ਨਹੀਂ ਹੈ ਸਿਰਫ ਇੰਨਾ ਹੀ ਦੱਸ ਦੇ ਤੂੰ ਉਸ ਬੰਦੇ ਨੂੰ ਨਾਲ ਕੋ ਜੀਨੇ ਇਹ ਕਰਤੂਤ ਕੀਤੀ ਆ ਕਿਉਂ ਕੀਤੀ ਆ ਕਿਹਦੇ ਕਹਿਣ ਤੇ ਕੀਤੀ ਆ ਤੇ ਰਿਕਾਰਡਿੰਗ ਕਰਕੇ ਭੇਜੀ ਕਿ ਨੂੰ ਆ ਇਹ ਚੱਕਰ ਨਹੀਂ ਸੰਗਤ ਜੀ ਮੈਂ ਕਾਰਡੀਓ ਪੌਣਾ ਤੁਸੀਂ ਸੁਣ ਲਿਓ ਤੇ ਮੀਡੀਆ ਵਾਲੇ ਵੀਰਾਂ ਨੂੰ ਤੇ ਦੂਜਿਆਂ ਨੂੰ ਵੀ ਸਾਰਿਆਂ ਸਾਰੀ ਸੰਗਤ ਨੂੰ ਮੈਂ ਬੇਨਤੀ ਕਰਨੀ ਚਾਹੁੰਦਾ ਵੀ ਇਹ ਆਡੀਓ ਅਸਲੀ ਆ ਸੱਚੀ ਆ ਤੇ ਇਸ ਆਡੀਓ ਦੇ ਵਿੱਚ ਜਿਹੜੀ ਗੱਲਬਾਤ ਹੋ ਰਹੀ ਆ ਤੁਸੀਂ ਐ ਆ ਸੁਣ ਲੋ ਹੈਲੋ ਬਾਬਾ ਸਰ ਸਾਹਿਬ ਇਧਰ ਚ ਕੀ ਕਹਤੇ ਜੀ ਹਾਂਜੀ ਬਾਬੇ ਲੱਖੇ ਦਾ ਫੋਨ ਆਇਆ ਸੀ ਹਾਂਜੀ ਓਹੀ ਗੱਲ ਹੁਣ ਉਹਨਾਂ ਨੂੰ ਐ ਆ ਵੀ ਪੁੱਛੋ ਕੀ ਗੱਲ ਕਹਿੰਦਾ ਮੈਰੋਂ ਹਾਂਜੀ ਈਕਾ ਤੋਂ ਬਾਬਾ ਅਨੰਸਿਆਂ ਦੇ ਘਰ ਦੀ ਬਦਨਾਮੀ ਹੋ ਵੀ ਨੇ ਬਾਬਾ ਨਾ ਸਿੰਘ ਜੀ ਦੀ ਘਰ ਦੀ ਬਦਨਾਮੀ ਮੈਂ ਨਹੀਂ ਕਰ ਰਿਹਾ ਜੀ ਹਾਂ ਹਾਂ ਉਹ ਇਹਨਾਂ ਨੇ ਕੀਤੀ ਆ ਉਹ ਇਹਨਾਂ ਨੇ ਤਾਂ ਜਿਹੜੀਆਂ ਕਸੂਤਤਾ ਕੀਤੀਆਂ ਕੀਤੀਆਂ ਆ ਉਹ ਤਾਂ ਆਪਾਂ ਤੁਹਾਡੇ ਨਾਲ ਸਹਿਮਤ ਆਂ ਹਾਂਜੀ ਹੋਣੇ ਦਾ ਕੋਈ ਹੱਲ ਨਹੀਂ ਹੈ ਮੈਂ ਮੈਂ ਤਾਂ ਇਸ ਟਾਈਮ ਕਰਦਾ ਕਹਿੰਦਾ ਵੀ ਗੱਲ ਕਰਕੇ ਦੇਖੋ ਕੀ ਕਹਿੰਦੇ ਐ ਮੈਰੋ ਵੀ ਗੱਲ ਤਾਂ ਕਰੋਨਾ ਨਾਲ ਜੀ ਇੱਕ ਕਿਸੇ ਵੀ ਗੱਲਬਾਤ ਨੂੰ ਲੈ ਕੇ ਮੈਂ ਇਸ ਗੱਲ ਤੇ ਕਿਸੇ ਤੇ ਵੀ ਸਮਝੌਤਾ ਨਹੀਂ ਕਰਨਾ ਨਾ ਆਪਾਂ ਬੈਠੀਏ ਨਾ ਕੋਈ ਗੱਲਬਾਤ ਕਰੀਏ ਨਾ ਸੁਣੀਏ ਨਾ ਆਖੀਏ ਤੇ ਮੈਨੂੰ ਜਦੋਂ ਕੋਈ ਕੋਈ ਸਮਝੌਤਾ ਨਹੀਂ ਕਰਨਾ ਨਹੀਂ ਨਹੀਂ ਬਾਬਾ ਜੀ ਕਿਸੇ ਗੱਲ ਨੂੰ ਉਹਨਾਂ ਨੂੰ ਸਿੱਧੀ ਗੱਲ ਕਹਿ ਦੋ ਵੀ ਉਹ ਕਹਿੰਦਾ ਵੀ ਜਦੋਂ ਮਹਿਰੋਂ ਵਾਲੇ ਦੇ ਸਾਹ ਮੁੱਕਣਗੇ ਤੁਸੀਂ ਇਹ ਮਰ ਜਾਊਗਾ ਬੰਦਾ ਤੇ ਇਹ ਹੋ ਸਕਦਾ ਵੀ ਗੱਲ ਰੁਕ ਜੇ ਇਦੋਂ ਥੱਲੇ ਮੈਂ ਕੋਈ ਗੱਲ ਨਹੀਂ ਕਰਦਾ ਹੁਣ ਆਡੀਓ ਤੁਸੀਂ ਸਾਰੀ ਸੁਣੀ ਲਈ ਆ ਕੋਈ ਬਹੁਤ ਹੀ ਵੱਡੀ ਆਡੀਓ ਨਹੀਂ ਹੈ ਹਾਲਾਂਕਿ ਇਹ ਐਕਟ ਨਹੀਂ ਹੈ ਬਥੇਰੀਆਂ ਸਾਡੇ ਕੋਲੇ ਗੱਲਾਂ ਬਾਤਾਂ ਹੈਗੀਆਂ ਪਰ ਮੈਂ ਇਹ ਕਹਿਣਾ ਚਾਹੁੰਦਾ ਵੀ ਹਜੇ ਮੁੱਦਾ ਬਾਬੇ ਲੱਖੇ ਦਾ ਹੀ ਚੱਲਦਾ ਤੇ ਇਹ মিডিਆ ਦਾ ਸਵਾਲ ਆ ਜਿਹੜਾ ਜਿਵੇਂ ਤੁਸੀਂ ਪਹਿਲਾਂ ਇਹਨਾਂ ਦੀਆਂ ਇੰਟਰਵਿਊਆਂ ਹੀਆਂ ਕਰਦੇ ਸੀ ਨਾ ਜੋਨੀ ਅਰਗਿਆ ਦੀਆਂ ਕਦੇ ਹੋਰ ਦੀ ਕਰ ਲਈ ਕਿਸੇ ਦੀ ਵੀ ਆਹ ਕੀ ਹੋ ਗਿਆ ਹੁਣ ਬੇਨਤੀ ਹੈ ਵੀ ਇਹਦੀ ਇੰਟਰਵਿਊ ਕਰਿਓ ਸਵਾਲ ਸਾਨੂੰ ਮੈਂ ਦੱਸ ਦਿੰਨਾ ਸਵਾਲ ਇਹ ਆ ਵੀ ਅਮਰਤਪਾਲ ਸਿੰਘ ਮੈਰੋ ਨੂੰ ਫੋਨ ਕਿਉਂ ਲਾਇਆ ਅਮਰਤਪਾਲ ਸਿੰਘ ਮੈਰੋ ਨੂੰ ਕਿਉਂ ਗਿਆ ਬਾਬੇ ਲੱਖੇ ਦਾ ਫੋਨ ਆਇਆ ਤੇ ਉਹ ਕਹਿੰਦੇ ਵੀ ਆਪਾਂ ਇਹ ਕੰਮ ਨਾ ਕਰਗੇ ਤੇ ਵੀ ਨਵੇੜਨਾ ਦੱਸੋ ਕਿਵੇਂ ਆ ਨਵੇੜਨਾ ਕੀ ਹੁੰਦਾ ਗੁਰੂ ਘਰਾਂ ਦੇ ਵਿੱਚ ਬੱਚਿਆਂ ਦੇ ਬਲਾਤਕਾਰ ਹੋ ਗਏ ਬੱਚੀਆਂ ਦੇ ਬਲਾਤਕਾਰ ਹੋ ਗਏ ਉਹ ਉਹ ਸੰਗਤ ਨੂੰ ਨਾ ਦੱਸਗੇ ਤੇ ਆਪਾਂ ਬਹਿ ਕੇ ਨਵੇੜ ਲਈਏ ਨਵੇੜਨਾ ਕੀ ਹੁੰਦਾ ਬਾਬਾ ਜੂਨੀ ਤਬੇ ਲੱਖੇ ਨੂੰ ਪੁੱਛੋ ਮੜਾ ਨਵੇੜਨਾ ਕੀ ਹੁੰਦਾ ਕਿਵੇਂ ਨਵੇੜਨਾ ਦੱਸੋ ਨੂੰ ਫਿਰ ਤੁਸੀਂ ਕਹਿੰਨੇ ਬਾਬਾ ਨਰਸਿੰਘ ਦੇ ਘਰ ਦੀ ਬਦਨਾਮੀ ਹੁੰਦੀ ਆ ਤੇ ਮੈਂ ਇਹ ਗੱਲ ਆਖੀ ਰਿਕਾਰਡਿੰਗ ਦੇ ਵਿੱਚ ਮੈਂ ਨਹੀਂ ਕਰ ਰਿਹਾ ਤੁਸੀਂ ਕਰ ਰਹੇ ਆ ਤੇ ਬਾਬਾ ਜੋਨੀ ਤੁਸੀਂ ਆਪਦੇ ਮੂੰਹੋਂ ਇਹ ਗੱਲ ਬਾਤ ਆਖੀ ਆ ਇਹਨਾਂ ਨੇ ਤਾਂ ਜਿਹੜੀਆਂ ਕਰਤੂਤਾਂ ਕੀਤੀਆਂ ਕੀਤੀਆਂ ਮੈਂ ਤੁਹਾਡੇ ਨਾਲ ਸਹਿਮਤ ਆ ਬਾਬਾ ਜੋਨੀ ਸੰਗਤ ਨੂੰ ਦੱਸੋ ਫਿਰ ਉਹ ਕਿਹੜੀਆਂ ਕਰਤੂਤਾਂ ਜੇ ਉਹ ਕੋਈ ਕਰਤੂਤ ਨਹੀਂ ਤੇ ਫਿਰ ਸੰਗਤ ਨੂੰ ਦੱਸੋ ਤੁਸੀਂ ਸਾਡੇ ਨਾਲ ਕਿਹੜੀ ਗੱਲ ਨਾਲ ਸਹਿਮਤ ਆ ਸਾਡੀਆਂ ਤਾਂ ਗੱਲਾਂ ਇਹੀ ਆ ਜਿਹੜੀਆਂ ਅਸੀਂ ਕੱਲ੍ਹ ਦੀਆਂ ਕਰੀ ਜਾਂਦੇ ਪਰਸੋਂ ਦੀਆਂ ਰੇਪ ਹੋਇਆ ਜੀ ਕਤਲ ਹੋਇਆ ਜੀ ਡਰਗ ਮਾਫੀਆ ਦੇ ਨਾਲ ਲਿੰਕ ਰਹੇ ਆ ਜੀ ਬਾਬਿਆਂ ਦੇ ਆਰਐਸਐਸ ਦੇ ਬੰਦੇ ਆ ਜੀ ਇਹ ਪ੍ਰੂਫ ਦਿੱਤੇ ਹੋਏ ਆ ਹੁਣ ਨਾਨਕ ਸਰਗੇ ਸਾਡੇ ਨਾਲ ਗੱਲਬਾਤ ਕਰਨ ਤੋਂ ਪਹਿਲਾਂ ਆਪਸ ਦੇ ਵਿੱਚ ਹੀ ਨਿਬੜੋ ਤੁਸੀਂ ਜਿੱਥੇ ਤੁਸੀਂ ਬੈਠੇ ਆ ਸੰਗਤ ਦੇ ਪੈਸੇ ਨਾਲ ਬਣੇ ਹੋਏ ਸਥਾਨ ਨੇ ਛੋਡੇ ਖਜ਼ਾਨਿਆਂ 'ਚ ਪਿਆ ਹੋਇਆ ਛੋਡੇ ਬੈਂਕ ਖਾਤਿਆਂ 'ਚ ਪਏ ਹੋਏ ਲੋਕਾਂ ਦਾ ਪੈਸਾ ਤੇ ਮੈਂ ਲਿਖ ਕੇ ਵੀ ਪਾਇਆ ਸੀ ਮੇਰੇ ਵੱਲੋਂ ਨਾਨਕ ਸਰਿਆਂ ਦੇ ਨਾਲ ਰਾਜੀ ਨਮਾ ਸ੍ਰੀ ਅਕਾਲ ਤਖਤ ਸਾਹਿਬ ਜਾ ਕੇ 1984 ਦੇ ਵਿੱਚ ਜਿੰਨੇ ਸਿੱਖ ਪਰਿਵਾਰ ਸ਼ਹੀਦ ਹੋਏ ਨੇ ਸਿੰਘ ਸ਼ਹੀਦ ਹੋਏ ਨੇ ਉਹਨਾਂ ਦੇ ਪਰਿਵਾਰਾਂ ਨੂੰ ਕੱਲੇ-ਕੱਲੇ ਪਰਿਵਾਰ ਨੂੰ 5-5 ਲੱਖ ਰੁਪਏ ਸੇਵਾ ਦੋ 1984 ਵਿੱਚ ਜਿੰਨੇ ਵੀ ਧਰਮੀ ਫੌਜੀ ਸ਼ਹੀਦ ਹੋਏ ਨੇ ਜਾਂ ਆਪਣੀਆਂ ਡਿਊਟੀਆਂ ਛੱਡ ਕੇ ਆਏ ਨੇ ਉਸ ਧਰਮੀ ਫੌਜੀਆਂ ਦੇ ਪਰਿਵਾਰਾਂ ਨੂੰ ਨਕਦ 5-5 ਲੱਖ ਰੁਪਈਆ ਇੱਕ-ਇੱਕ ਪਰਿਵਾਰ ਨੂੰ ਸ੍ਰੀ ਕਾਲਤਖਸਾਬ ਜਾ ਕੇ ਦੋ। ਆਏ ਨਿਭੜੂ ਇਹ ਆਏ ਉਹਵੇਂ ਨਹੀਂ ਨਿਭੜਨੀ। ਇਹ ਭੋਰਿਆ ਜਿਹਾ ਬੈ ਬੈ ਕੇ ਨਹੀਂ ਨਿਭੜਦਿਆਂ ਇਹ ਨਿਕਲਣਾ ਪੈਣਾ। ਕਿੰਨਾ ਕ ਟਾਈਮ ਬੰਕਰ-ਬੁੰਕਰ ਜੇ ਲਵਾਈ ਬੈਠੇ ਰਹੋਗੇ ਤੁਸੀਂ ਅੰਦਰ। ਬਾਬੇ ਲੱਖੇ ਨੇ ਇਹ ਗੱਲ ਆਕੀਦੀ ਨਾ ਬਾਬਾ ਜੀ ਉਹਨੇ ਤੂੰ ਮੈਨੂੰ ਕਹੀ ਸੀ। ਵੀ ਬਾਬਾ ਲੱਖਾ ਕਹਿੰਦਾ ਵੀ ਕੋਈ ਨਾ ਫਿਰ ਮੈਰੋ ਵਾਲੇ ਨੂੰ ਕਹੇ ਭਾਜ ਦੇਣ ਵਾਣ ਇੱਕੋ ਜੇ ਹੁੰਦੇ ਆ। ਤੇ ਲੱਖਿਆ ਵਾਣ ਇੱਕੋ ਜੇ ਹੋ ਸਕਦੇ ਆ। ਪਰ ਗਧੇ ਘੋੜੇ 'ਚ ਫਰਕ ਹੁੰਦਾ ਭੱਜਣ ਵਾਲੇ 'ਚ ਫਰਕ ਹੁੰਦਾ ਠੀਕ ਆ ਇਸ ਕਰਕੇ ਚੱਲ ਫਿਰ ਵਾਹਣ ਇੱਕੋ ਜਿਹਾ ਚਲੋ ਭੱਜ ਗਏ ਫਿਰ ਆਪਾਂ ਠੀਕ ਆ ਆਜੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ